ਅੱਜ ਵੀ ਗਾਣਾ ਟ੍ਰੈਂਡਿੰਗ 'ਚ ਚੱਲਦਾ ਉਹ ਸਾਦਨੀ ਵਾਲਾ, ਤੇ ਉਹ ਗਾਣੇ ਨੂੰ ਜਾਂ ਉਹ ਟੇਪ ਨੂੰ ਬਣਨ ਨੂੰ ਘੱਟੋ ਘੱਟ 3-4 ਸਾਲ ਲੱਗੇ ਸੀ।
ਹੂੰ।
ਮਿਊਜ਼ਿਕ ਇੰਡਸਟਰੀ ਦੇ ਵਿੱਚ ਚੇਂਜਸ ਆਈਆਂ, ਹਨਾ, ਉਹਨਾਂ ਚੇਂਜਸ ਦੇ ਵਿੱਚ ਆਪਣੇ ਤੇ ਵੀ ਕਈ ਵਾਰੀ ਆਪਣੇ ਤੇ ਵੀ ਕਹਿ ਲਓ ਵੀ ਤਲਵਾਰ ਲਮਕੀ, ਜਾਂ ਆਪਣੀ ਟੀਮ ਨੇ ਆਪਾਂ ਨੂੰ ਕਿਹਾ ਵੀ ਯਾਰ ਆਪਾਂ ਇੱਦਾਂ ਦਾ ਕੁਛ ਕਰਕੇ ਦੇਖੀਏ, ਇੱਦਾਂ ਦਾ ਕਰਕੇ, ਬਟ ਪਰਮਾਤਮਾ ਨੇ ਕਿਸੇ ਨੂੰ ਹਰ ਇੱਕ ਨੂੰ ਸੇਮ ਚੀਜ਼ ਲਈ ਨਹੀਂ ਬਣਾਇਆ ਹੁੰਦਾ।
ਜੀ। ਹੂੰ। ਹੂੰ ਹੂੰ।
ਵੀ ਉਹਦੇ ਵਿੱਚੋਂ ਕਈ ਚੀਜ਼ਾਂ ਇੱਦਾਂ ਹੁੰਦੀਆਂ ਵੀ ਕੁਦਰਤੀ ਤੌਰ 'ਤੇ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਉਹਦੇ ਵਿੱਚੋਂ ਕੁਦਰਤੀ ਤੌਰ 'ਤੇ ਨਿਕਲਦੀਆਂ, ਕਈ ਚੀਜ਼ਾਂ ਫਿਰ ਤੁਹਾਨੂੰ ਉਹ ਰਿਆਜ਼ ਮਿਹਨਤ ਕਰਕੇ ਕੱਢਣੀਆਂ ਪੈਂਦੀਆਂ।
ਹੂੰ।
ਜਿਹੜਾ ਤੁਹਾਡਾ ਕੁਐਸਚਨ ਸੀਗਾ ਵੀ ਜੇ ਅੱਜ ਆਪਾਂ ਉਸ ਗਾਣੇ ਨੂੰ ਬਣਾਉਂਦੇ, ਤੇ ਮੈਨੂੰ ਇੱਦਾਂ ਲੱਗਦਾ ਵੀ ਉਦੋਂ ਮਗਰੋਂ ਬਣਾਏ ਵੀ ਬਹੁਤ, ਟਰਾਈਆਂ ਵੀ ਬਹੁਤ ਕੀਤੀਆਂ ਵੀ ਨਵੇਂ, ਪਰ ਉਹਨਾਂ ਨੂੰ ਨਹੀਂ, ਉਹਨਾਂ ਦਾ ਮੀਲ ਪੱਥਰ ਨਹੀਂ।
ਹੂੰ। ਹੂੰ। ਪਰ ਨਹੀਂ, ਹਾਂ।
ਜੇ ਹੁਣ ਆਪਾਂ ਪਹਿਲੀ ਟੇਪ ਦੀ ਗੱਲ ਕਰੀਏ ਜਿਹਦੀ ਆਪਾਂ ਆਲਵੇਜ਼ ਜ਼ਿਕਰ ਕਰਦੇ ਹਾਂ, ਜਿਹਤੋਂ ਵੀ ਜਸਵਿੰਦਰ ਸਿੰਘ ਤੋਂ ਮੈਂ jassi sohal ਬਣਿਆ, ਜਿਹੜੀ ਅੱਜ ਵੀ ਪਛਾਣ ਆ, ਅੱਜ ਵੀ ਗਾਣਾ ਟ੍ਰੈਂਡਿੰਗ 'ਚ ਚੱਲਦਾ ਉਹ ਸਾਦਨੀ ਵਾਲਾ, ਤੇ ਉਹ ਗਾਣੇ ਨੂੰ ਜਾਂ ਉਹ ਟੇਪ ਨੂੰ ਬਣਨ ਨੂੰ ਘੱਟੋ ਘੱਟ 3-4 ਸਾਲ ਲੱਗੇ ਸੀ।
ਹੂੰ। ਹਾਂਜੀ। ਹੂੰ। ਜੀ।
ਉਦੋਂ ਬਾਅਦ ਵਿੱਚ ਆਪਾਂ ਸਰੋਤਿਆਂ ਦੇ ਰੂਬਰੂ ਕੀਤੀ ਸੀ।
ਹੂੰ।
ਤੇ ਅੱਜ ਕਈ ਵਾਰੀ ਇੱਦਾਂ ਦਾ ਵੀ ਸੀਨ ਹੁੰਦਾ ਵੀ ਕੋਈ ਇੱਦਾਂ ਦੀ ਸਿਚੁਏਸ਼ਨ ਆ ਤੇ ਕਿਹਾ ਜਾਂਦਾ ਵੀ ਯਾਰ ਆਹ ਚੀਜ਼ ਵਧੀਆ ਲਿਖੀ ਗਈ, ਤਾਂ ਉਹ ਸ਼ਾਮ ਨੂੰ ਬੈਠੇ ਬਣਾਉਂਦੇ ਆ ਤਾਂ ਸਵੇਰ ਨੂੰ ਰਿਲੀਜ਼ ਵੀ ਕਰ ਦਿੱਤੀ ਜਾਂਦੀ।
ਹੂੰ।
ਫਿਰ ਜਿਹੜੀ ਬਣਦੀ ਇੰਨੀ ਛੇਤੀ ਆ ਤਾਂ ਫਿਰ ਉਹ ਭੁੱਲਦੀ ਵੀ ਉਨੀ ਜ਼ਿਆਦਾ ਛੇਤੀ
ਖਤਮ, ਹਾਂ, ਰਾਈਟ। ਬਟ ਜੇ ਉਹ ਗਾਣਾ ਤੁਸੀਂ ਅੱਜ ਬਣਾਇਆ ਹੁੰਦਾ, ਕੀ ਤੁਸੀਂ ਉਹੀ ਡਾਂਸ ਸਟੈਪਸ ਉਹ 'ਤੇ ਕਰਕੇ ਉਹਨੂੰ ਟ੍ਰੈਡੀਸ਼ਨਲ ਹੈ ਨਾ ਸਾਊਂਡ ਵਾਲਾ ਜਿਹੜਾ ਇਮੋਸ਼ਨ ਦਿੰਦੇ, ਜਾਂ ਫਿਰ ਤੁਸੀਂ ਵੀ ਅੱਜ ਕੱਲ੍ਹ ਦੇ ਹਿਪ ਹੌਪ ਵਾਲੇ ਹੱਥ ਪੈਰ ਇੱਦਾਂ ਮਾਰਦੇ ਫੰਕੀ ਟਾਈਪ ਵਾਂਗੂ?
ਜੀ। <laughs> ਦੇਖੋ ਭੈਣੇ, ਇਹ ਚੀਜ਼ਾਂ ਜਿਹੜੀਆਂ ਨਾ ਹਰ ਇੱਕ ਦੇ ਬਲੱਡ ਦੇ ਵਿੱਚ ਹੁੰਦੀਆਂ।
ਹੂੰ।
ਜਿੱਦਾਂ ਹੁਣ ਪਿਛਲੇ ਟਾਈਮ ਤੋਂ ਕਾਫੀ ਵੀ ਇੱਦਾਂ ਦਾ ਚੀਜ਼ ਆਇਆ ਵੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਚੇਂਜਸ ਆਈਆਂ, ਹੈ ਨਾ, ਉਹਨਾਂ ਚੇਂਜਸ ਦੇ ਵਿੱਚ ਆਪਣੇ 'ਤੇ ਵੀ ਕਈ ਵਾਰੀ ਆਪਣੇ 'ਤੇ ਵੀ ਕਹਿ ਲਓ ਵੀ ਤਲਵਾਰ ਲਮਕੀ, ਜਾਂ ਆਪਣੀ ਟੀਮ ਨੇ ਆਪਾਂ ਨੂੰ ਕਿਹਾ ਵੀ ਯਾਰ ਆਪਾਂ ਇੱਦਾਂ ਦਾ ਕੁਛ ਕਰਕੇ ਦੇਖੀਏ, ਇੱਦਾਂ ਦਾ ਕਰਕੇ, ਬਟ ਪਰਮਾਤਮਾ ਨੇ ਕਿਸੇ ਨੂੰ ਹਰ ਇੱਕ ਨੂੰ ਸੇਮ ਚੀਜ਼ ਲਈ ਨਹੀਂ ਬਣਾਇਆ ਹੁੰਦਾ।
ਜੀ। ਹੂੰ। ਹੂੰ ਹੂੰ।
ਵੀ ਉਹਦੇ ਵਿੱਚੋਂ ਕਈ ਚੀਜ਼ਾਂ ਇੱਦਾਂ ਹੁੰਦੀਆਂ ਵੀ ਕੁਦਰਤੀ ਤੌਰ 'ਤੇ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਉਹਦੇ ਵਿੱਚੋਂ ਕੁਦਰਤੀ ਤੌਰ 'ਤੇ ਨਿਕਲਦੀਆਂ, ਕਈ ਚੀਜ਼ਾਂ ਫਿਰ ਤੁਹਾਨੂੰ ਉਹ ਰਿਆਜ਼ ਮਿਹਨਤ ਕਰਕੇ ਕੱਢਣੀਆਂ ਪੈਂਦੀਆਂ।
ਹੂੰ। ਹੂੰ।
ਜਿਹੜੀ ਉਹ ਗਾਇਕੀ ਆ, ਜਿਹੜਾ ਉਹ ਸਿਸਟਮ ਆ ਸਾਰੇ ਦਾ ਸਾਰਾ, ਉਹ ਆਪਣੇ ਕੋਲ ਜਿਹੜਾ ਉਹ ਰੱਬ ਨੇ ਆਪਾਂ ਨੂੰ ਇੱਕ ਗੋਡ ਗਿਫਟ ਦਿੱਤਾ ਹੋਇਆ, ਜਿਹੜਾ ਉਹ ਸਟਾਈਲ ਆ ਜਾਂ ਕੁਛ ਵੀ ਸੀਗਾ।
ਜੀ। ਹਾਂਜੀ।
ਤੇ ਉਦੋਂ ਬਾਅਦ 'ਚ ਟਰਾਈਆਂ ਬਹੁਤ ਕੀਤੀਆਂ। ਜਿਹੜਾ ਤੁਹਾਡਾ ਕੁਐਸਚਨ ਸੀਗਾ ਵੀ ਜੇ ਅੱਜ ਆਪਾਂ ਉਸ ਗਾਣੇ ਨੂੰ ਬਣਾਉਂਦੇ, ਤੇ ਮੈਨੂੰ ਇੱਦਾਂ ਲੱਗਦਾ ਵੀ ਉਦੋਂ ਮਗਰੋਂ ਬਣਾਏ ਵੀ ਬਹੁਤ, ਟਰਾਈਆਂ ਵੀ ਬਹੁਤ ਕੀਤੀਆਂ ਵੀ ਨਵੇਂ, ਪਰ ਉਹਨਾਂ ਨੂੰ ਨਹੀਂ, ਉਹਨਾਂ ਦਾ ਮੀਲ ਪੱਥਰ ਨਹੀਂ ਹੋਇਆ, ਹੈ ਨਾ, ਜੋ ਉਹ ਚੀਜ਼ ਬਣੀ ਆ, ਹੈ ਨਾ।
ਹੂੰ। ਹੂੰ। ਪਰ ਨਹੀਂ, ਹਾਂ। ਹਾਂ, ਰਾਈਟ।
ਤੇ ਸਟੈਪਾਂ ਦੀ ਗੱਲ ਕਰੀਏ, ਉਹ ਇਹ ਨੈਚੁਰਲੀ ਜਿਹਾ ਆ, ਉਹ ਮੈਨੂੰ ਰੱਬ ਨੇ ਉੱਦਾਂ ਹੀ ਦਿੱਤਾ ਜਿਹਾ ਹੋਇਆ, ਮੈਨੂੰ ਆਪ ਨੂੰ ਨਹੀਂ ਪਤਾ ਹੁੰਦਾ ਵੀ ਹੁਣ ਆਪਾਂ ਲਾਈਵ ਸ਼ੋਅ ਬਹੁਤ ਕਰਦੇ ਹਾਂ ਤੇ ਮੈਨੂੰ ਨਹੀਂ ਪਤਾ ਹੁੰਦਾ ਵੀ ਮੈਂ ਪਹਿਲੀ ਸਟੇਜ 'ਤੇ ਕੀ ਕੀਤਾ ਤਾਂ ਅਗਲੀ 'ਤੇ ਕੀ ਹੋ ਜਾਣਾ।
<laughs> ਜੀ। ਹੂੰ।
ਤਾਂ ਕਈ ਵਾਰੀ ਨਾਲ ਮੁੰਡੇ ਕਹਿੰਦੇ ਰਹਿੰਦੇ ਭਾਜੀ ਆਹ ਕਰਿਆ ਕਰੋ, ਇੱਦਾਂ ਐਕਸ਼ਨ ਵਧੀਆ ਲੱਗਦਾ, ਤੇ ਉਹ ਅਗਾਂਹ ਪਤਾ ਹੀ ਨਹੀਂ ਹੁੰਦਾ ਵੀ ਉਦੋਂ ਕੀ ਮਾਹੌਲ ਆ, ਕੀ ਮੋੜ ਆ।
ਹੂੰ। ਹਾਂ, ਬੜੀ ਵਾਜਿਬ ਗੱਲ ਹੈ, ਤੁਸੀਂ ਤਾਂ ਆਪਣੇ ਜ਼ੋਨ 'ਚ ਹੁੰਦੇ ਹੋ ਨਾ।
ਜੋ ਚਾਹੁੰਦੇ ਕਈ ਵਾਰੀ ਤੁਹਾਨੂੰ ਆਡੀਅੰਸ ਦੇ ਵਿੱਚੋਂ ਇੱਦਾਂ ਦਾ ਰਿਸਪੌਂਸ ਮਿਲਿਆ ਹੁੰਦਾ ਵੀ ਤੁਸੀਂ ਉਸੇ ਜਗ੍ਹਾ 'ਤੇ ਉਹੀ ਰੋਜ਼ ਗਾਣੇ ਗਾਉਣੇ ਹੁੰਦੇ, ਉਹੀ ਮਿਊਜ਼ੀਸ਼ੀਅਨ ਹੁੰਦੇ, ਉਹੀ ਸਾਊਂਡ ਹੁੰਦੀ ਆ ਅਤੇ ਉਹੀ ਤੁਹਾਡੀਆਂ ਕੰਪੋਜੀਸ਼ਨਾਂ ਹੁੰਦੀਆਂ, ਹੈ ਨਾ। ਅਤੇ ਬਟ ਆਡੀਅੰਸ ਦਾ ਇੱਦਾਂ ਦਾ ਰਿਸਪੌਂਸ ਹੁੰਦਾ ਵੀ ਤੁਸੀਂ ਪਰਫੋਰਮ ਜਿਹੜਾ ਉਹ ਮਤਲਬ ਪਤਾ ਨਹੀਂ ਕਿੰਨਾ ਕੁ ਹਾਈ ਅਪ ਲਿਜਾ ਕੇ ਕਰਦੇ ਆ, ਕਈ ਵਾਰੀ ਤੁਹਾਡੀ ਉਹੀ ਚੀਜ਼ ਵੱਸਦੀ ਨਹੀਂ ਉਸ ਲੈਵਲ 'ਤੇ, ਹੈ ਨਾ।
ਹੂੰ। ਹੂੰ ਹੂੰ ਹੂੰ।